ਦੀਦੀ ਜੀ, ਮੈਂ ਸੁੱਖੇ ਵੀਰ ਨੂੰ ਦੋ ਵਾਰੀ ਬੁਲਾ ਲਿਆ, ਇਹ ਤਾਂ ਬੋਲੇ ਹੀ ਨਹੀਂ। ਨਹੀਂ ਭੈਣੇ, ਕਿਹੜਾ ਦੋ ਵਾਰੀ, ਮੈਨੂੰ ਤਾਂ ਦੋ ਦਿਨ ਹੋ ਗਏ ਬੁਲਾਈ ਜਾਂਦੇ ਨੂੰ, ਮੈਨੂੰ ਕਿਹੜਾ ਹੂਰਾ ਭਰਿਆ ਨੇ। ਦੀਦੀ, ਇਹ ਕੀ ਗੱਲ, ਮਾੜਾ ਜਿਹਾ ਪੁੱਛ ਤਾਂ ਸੀ, ਇਹ ਤਾਂ ਤੰਗ ਹੀ ਬੜਾ ਹੋਈ ਜਾਂਦਾ ਗਾ। ਨਹੀਂ ਭੈਣੇ, ਤੈਨੂੰ ਕੀ ਦੱਸਾਂ, ਇਹ ਤਾਂ ਕੰਮ ਹੀ ਇਹੋ ਜਿਹਾ ਕਰਦਾ, ਮੇਰੀ ਮੰਨਦਾ ਨਹੀਂ। ਦੀਦੀ, ਇਹੋ ਜਿਹਾ ਕੀ ਕਰਤਾ ਇਹਨੇ? ਨਹੀਂ ਭੈਣੇ, ਮਹੀਨਾ ਹੋ ਗਿਆ, ਨਹੀਂ ਤਾਂ ਹਰੀ ਜੀ ਦਸਤਾਰ ਵਾਲਿਆਂ ਦੇ ਹੱਕ 'ਚ ਹਰਿਆਣੇ ਵਿੱਚ ਪ੍ਰਚਾਰ ਕਰਦਾ ਫਿਰਦਾ ਸੀ ਵੋਟਾਂ ਦਾ। ਅੱਛਾ ਦੀਦੀ, ਇਹ ਤਾਂ ਬਹੁਤ ਚੰਗੀ ਗੱਲ ਆ, ਪਰ ਇਹ 'ਚ ਬੁਰਾਈ ਕੀ ਆ? ਨਹੀਂ ਭੈਣੇ, ਬੁਰਾਈ ਕਿਉਂ ਨਹੀਂ, ਹਰਿਆਣੇ ਵਾਲੇ ਤਾਂ ਬਾਲੇ ਭੈੜੇ ਆ, ਮੈਨੂੰ ਤਾਂ ਤਾਂ ਡਰ ਲੱਗਦਾ। ਨਹੀਂ ਤੂੰ ਸਾਡੇ ਹਰਿਆਣੇ ਨੂੰ ਐਂ ਕਿਉਂ ਆਖੀ ਜਾਂਦੀ ਆ, ਪੰਜਾਬੀ ਕਿਹੜਾ ਘੱਟ ਆ? ਤੇ ਭੈਣੇ, ਪੰਜਾਬੀ ਘੱਟ ਤਾਂ ਨਹੀਂ, ਪਰ ਸਾਨੂੰ ਪੰਜਾਬੀਆਂ ਦਾ ਭੇਤ ਹੈਗਾ ਕਦੋਂ ਕੀ ਕਰਨਾ, ਇਹਨਾਂ ਦਾ ਭੇਤ ਹੀ ਨਹੀਂ। ਨਾਲੇ ਮੈਂ ਤਾਂ ਵੀਡੀਓ ਦੇਖਦੀ ਹੁੰਨੀ ਆ ਇਹਨਾਂ ਦੀ, ਇਹ ਤਾਂ ਧੋਥੀਆਂ ਵਾਲੇ ਤਾਊ ਜੇ ਬਾਲੇ ਭੈੜੇ ਹੁੰਦੇ ਆ, ਮੈਨੂੰ ਤਾਂ ਉਹਨਾਂ ਦਾ ਹੱਥ ਫੇਰਾ ਲੱਗਦਾ ਤੇ ਤਾਂ ਤਾਂ ਕਿਵੇਂ ਜਾਪੇ ਵਾਲੀ ਬੁੜੀ ਵਾਂਗੂ ਲੱਤਾਂ ਜਿਹੀਆਂ ਤਾਂ ਚੱਕੀ ਜਾਂਦਾ ਇਹ।